ACP ਵੈਸ ਤੇ SHO ਸਰਬਨਗਰ ਦੀ ਟੀਮ ਨੂੰ ਜੀ ਅੱਛੀ ਕਾਮਯਾਬੀ ਮਿਲੀ ਹੈ ਇਹਨਾਂ ਨੇ ਜਿਹੜੇ ਕੀ ਦੋ ਦੋਸ਼ੀ ਜਿਹੜੇ ਕਾਬੂ ਕੀਤੇ ਨੇ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਹੜੇ ਕਿ ਤਿੰਨ ਦੋਸ਼ੀ ਨੇ ਸੋਨਿੰਦ ਸਿੰਘ ਮਨਦੀਪ ਸਿੰਘ ਤੇ ਬਖਤੌਰ ਸਿੰਘ ਇਹ ਜਿਹੜੇ ਕੀ ਫੇਕ ਕਰੰਸੀ ਜਿਹੜੀ ਇਹ ਬਣਾਉਂਦੇ ਨੇ ਤੇ ਉਹਨੂੰ ਅੱਗੇ ਇਹ ਮਾਰਕੀਟ ਦੇ ਵਿੱਚ ਸਪਲਾਈ ਕਰ ਦਿੰਦੇ ਨੇ ਇਲੀਗਲ ਤਰੀਕੇ ਨਾਲ ਤੇ ਉਹਦੇ ਵਿੱਚ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਉਸ ਤੋਂ ਬਾਅਦ ਜਿਹੜੇ ਦੋ ਦੋਸ਼ੀ ਨੇ ਜਿਹੜੇ ਵਿੱਚ ਸੋਹਨ ਸਿੰਘ ਤੇ ਮਨਦੀਪ ਸਿੰਘ ਇਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਅਸੀਂ ਤਕਰੀਬਨ ਜਿਹੜੀ ਫੇਕ ਕਰੰਸੀ ਹੈ 220 ਦੇ ਨੋਟ ਤੇ 100 100 ਦੇ ਜਿਹੜੇ ਬੰਡਲਸ ਨੇ ਟੋਟਲ 5 ਲੱਖ 10 ਹਜ਼ਾਰ ਰੁਪਏ ਜਿਹੜੀ ਕਾਉਂਟਰਫੀਟ ਕਰੰਸੀ ਆਪਾਂ ਕਹਿੰਦੇ ਕਿ ਫੇਕ ਕਰੰਸੀ ਹੈ ਉਹ ਜਿਹੜੀ ਹੈ ਅਸੀਂ ਰਿਕਵਰ ਕੀਤੀ ਹੈ ਤਾਂ ਕਿ ਨਾਲ ਕੋਈ ਬੈਕਗ੍ਰਾਉਂਡ ਵੀ ਹੈ ਇਹਦੇ ਵੀ ਜਿਹੜਾ ਇੱਕ ਦੋਸ਼ੀ ਮਨਦੀਪ ਸਿੰਘ ਹੈਗਾ ਉਹਦੇ ਉਹ ਜਿਹੜਾ ਕਿ ਪੀਓ ਹੈਗਾ ਤੇ ਉਹ 174ਏ ਦਾ ਜਿਹੜਾ ਉਹਦੇ ਖਿਲਾਫ ਜਿਹੜਾ ਹੈਗਾ ਸਿਟੀ थाने ਜਗਰਾਉ ਉਹ ਜਿਹੜਾ ਹੈਗਾ ਪਰਚਾ ਦਰਜ ਹੈ 174 ਇਹ ਹੈ ਕਿ ਜਿਹੜਾ ਕੋਰਟ ਵੱਲੋਂ ਕੋਈ ਪਰਚਾ ਪਹਿਲਾਂ ਦਰਜ ਹੋ ਜਾਂਦਾ ਹੈਗਾ ਉਹਦੇ ਵਿੱਚ ਕੋਈ ਕੋਰਟ ਵਿੱਚ ਹੋਊਗਾ ਫਿਰ ਉਹ ਪੇਸ਼ ਨਹੀਂ ਹੁੰਦਾ ਤਾਂ ਕੋਰਟ ਵੱਲੋਂ ਪੀਓ ਡਿਕਲੇਅਰ ਕਰ ਦਿੱਤਾ ਜਾਂਦਾ ਹੈ ਤਾਂ ਉਹਦੇ ਖਿਲਾਫ ਫਿਰ 174 ਇਹਦਾ ਜਿਹੜਾ ਕੇਸ ਰਜਿਸਟਰ ਕੀਤਾ ਜਾਂਦਾ ਤੇ ਥਾਣਾ ਸਿਟੀ ਜਗਰਾਉਂ ਵੱਲੋਂ ਜਿਹੜਾ ਹੈ ਇਹਦਾ ਇਹਦੇ ਉੱਪਰ ਜਿਹੜਾ ਕੇਸ ਜਿਹੜਾ ਹੈਗਾ ਰਜਿਸਟਰ ਹੈਗਾ ਤੇ ਇਹਨਾਂ ਦੇ ਕੋਲ ਇੱਕ ਜਿਹੜੀ ਇਹਨਾਂ ਦੀ I20 ਗੱਡੀ ਹੈਗੀ ਆ ਜਿਨ੍ਹਾਂ ਵਿੱਚ ਇਹ ਸਵਾਰ ਹੋ ਕੇ ਇੱਥੇ ਲੁਧਿਆਣੇ ਕਿਸੇ ਨੂੰ ਜਿਹੜਾ ਹੈਗਾ ਇਹ ਨੋਟਸ ਜਿਹੜੇ ਸੀਗੇ ਫਿਕਰਨ ਸੀ ਦੇਣ ਆਏ ਸੀਗੇ ਉਹ ਵੀ ਬਰਾਮਤ ਕਰ ਲਈ ਹੈ ਬੇਸਿਕਲੀ ਮੋਡਸ ਪ੍ਰਿੰਟ ਇਹ ਸੀਗਾ ਇਹਨਾਂ ਦਾ ਕਿ ਇਹ ਮਸ਼ੀਨ ਤੇ ਜਿਹੜੀ ਹੈਗੀ ਹੈ ਇਹ ਫੇਕ ਕਰੰਸੀ ਜਿਹੜੀ ਛਾਪਦੇ ਸੀਗੇ ਉਸ ਤੋਂ ਬਾਅਦ ਡਬਲ ਹਾਫ ਦੀ ਵੈਲਿਊ ਜਿਹੜਾ ਹੈਗਾ ਇਹਨੂੰ ਅੱਗੇ ਵੇਚ ਦਿੰਦੇ ਸੀਗੇ ਸੁਪੋਜ਼ ਅਗਰ ਇਹਨਾਂ ਨੇ 5 ਲੱਖ ਰੁਪਏ ਦੀ ਇਹ ਕਰੰਸੀ ਹੈ ਤਾਂ 2.5 ਲੱਖ ਰੁਪਏ ਜਿਹੜੇ origignal ਕਰੰਸੀ ਇਹਨਾਂ ਨੇ ਲੈ ਲੈਣੀ ਸੀਗੀ ਤਾਂ 5 ਲੱਖ ਰੁਪਏ ਚ ਇਹ ਜਿਹੜਾ ਫੇਕ ਕਰੰਸੀ ਉਹਨੂੰ ਅੱਗੇ ਦੇ ਦੇਣੀ ਸੀਗੀ ਸਰ ਇਹ ਤਾਂ ਮਸ਼ੀਨ ਨਹੀਂ ਜਿਹੜਾ ਹਲੇ ਕਿੱਦ ਜਿਹੜਾ ਦੋਸ਼ੀ ਹੈਗਾ ਉਹ ਹਲੇ ਇਹਨਾਂ ਦਾ ਭੱਜਿਆ ਹੋਇਆ ਹੈਗਾ ਉਹਦੀ ਗ੍ਰਿਫਤਾਰੀ ਬਾਕੀ ਹੈ ਤੇ ਜੋ ਸਾਨੂੰ ਇਹਨਾਂ ਤੇ ਕਹਿੰਦੇ ਮਤਲਬ ਕਿ ਜਿਹੜੀ ਮਸ਼ੀਨ ਉਹਦੇ ਕੋਲ ਹੈ ਤੇ ਉਹਨੂੰ ਸੀ ਇਨਵੈਸਟੀਗੇਸ਼ਨ ਦਾ ਅੱਗੇ ਪਾਰਟ ਵੀ ਹੈ ਤੇ ਅਸੀਂ ਕੀ ਉਹਨੂੰ ਜਲਦੀ ਅਰੈਸਟ ਕਰਾਂਗੇ ਇਹ 5 ਲੱਖ 10 ਹਜ਼ਾਰ ਰੁਪਏ ਤੇ ਲੁਧਿਆਣਾ ਦੇ ਵਿੱਚ ਅਪਲਾਈ ਕਰਦੇ ਨੇ ਉਹਨਾਂ ਦਸਿਆ ਨਾ ਪੁਲਿਸ ਰਿਮਾਰਡ ਲੈ ਕੇ ਸਾਰਾ ਜਿਹੜੀ ਹੈਗੀ ਹੈ ਪੁੱਛਗਿੱਛ ਕਰਾਂਗੇ ਕਿ ਅੱਜ ਤੋਂ ਪਹਿਲਾਂ ਇਹਨਾਂ ਨੇ ਕਿੱਥੇ ਕਿੱਥੇ ਫੇਕ ਕਰੰਸੀ ਦਿੱਤੀ ਹੈ ਕੱਲੇ ਲੁਧਿਆਣੇ ਦਿੱਤੀ ਹੈ ਜਾਂ ਹੋਰ ਕਿਸੇ ਡਿਸਟ੍ਰਿਕਟਸ ਵੀ ਦਿੱਤੀ ਹੈ ਤੇ ਉਹਨੂੰ ਸਾਰਾ ਅਸੀਂ ਉਹਦੇ ਜਿਹੜਾ ਡਿਟੇਲ ਇਨਵੈਸਟੀਗੇਸ਼ਨ ਕਰਕੇ ਚੈੱਕ ਕਰਾਂਗੇ